ਫੋਟੋ ਸਿਨੇ ਲਾ ਲਈਆਂ ਮੈਂ ਦਿਲ ਨੂੰ ਗੱਲੀ ਲਾ ਲਈਆਂ ਮੈਂ ਟਾਈਮ ਨੂੰ ਸਭ ਨੂੰ ਪਤਾ ਹੈ ਕਿ ਹਰ ਇੱਕ ਮੁੰਡਾ ਕੁੜੀ ਬਾਹਰਲੇ ਮੁਲਕ ਤੋਂ ਆ ਕੇ ਆਪਣੇ ਮਾਪਿਆਂ ਨੂੰ ਸਰਪ੍ਰਾਈਜ਼ ਦਿੰਦੇ ਹਨ ਉੱਥੇ ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ ਜਿਸ ਵਿੱਚ ਕੁੜੀ ਕੈਨੇਡਾ ਤੋਂ ਅੱਧੀ ਰਾਤ ਨੂੰ ਆਪਣੇ ਘਰ ਆਉਂਦੀ ਅਤੇ ਘਰ ਆ ਕੇ ਗੇੜ ਘੜਕਾਉਂਦੀ ਆ ਬਾਜਾ ਮਾਰਦੀ ਆ ਪਰ ਕਿਸੇ ਨੇ ਗੇਟ ਨਹੀਂ ਖੋਲ੍ਹਿਆ ਕੁੜੀ ਅੱਗੋਂ ਕਹਿੰਦੀ ਸਰਪ੍ਰਾਈਜ਼ ਰੋਂਗ ਹੋ ਗਿਆ ਅੱਜ ਤਾਂ ਲੱਗਦਾ ਬਾਹਰ ਹੀ ਸੌਣਾ ਪਊਗਾ ਬਾਕੀ ਤੁਹਾਡੀ ਕੀ ਪ੍ਰਤੀਕਿਰਿਆ ਇਸ ਵੀਡੀਓ ਉਪਰਤੇ ਕਮੈਂਟ ਕਰਕੇ ਜਰੂਰ ਦੱਸਿਓ ਵੀਡੀਓ ਨੂੰ ਲਾਈਕ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਧੰਨਵਾਦ